ਪਰ ਜਿਹੜਾ ਅੱਜ ਸਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਹਿਬ ਲੱਖੋਵਾਲ ਸਾਹਿਬ ਆ ਗਏ ਆ ਜੀ। ਇਹਨਾਂ ਦੀ ਹੁਣ ਆਪਾਂ ਗੱਲ ਸੁਣਨੀ ਆ। ਸਿਧਾਨਾ ਸਾਹਿਬ, ਹੁਣ ਸਿਧਾਨਾ ਸਾਹਿਬ ਆਪਣੀਆਂ ਗੱਲਾਂ ਕਰਨਗੇ। ਅਸੀਂ ਇਹਨਾਂ ਦਾ ਨਮਸਕਾਰ ਕਰਦੇ ਹਾਂ।
ਇਹ ਬਾਬੇ ਤੇ ਮੇਰੀਆਂ, ਕੀ ਪਤਾ ਮੇਰੀਆਂ ਗੱਲਾਂ ਲੜ ਗਈਆਂ ਹੋਣ।
ਹਾਂ, ਨਹੀਂ, ਨਹੀਂ, ਨਹੀਂ। ਅਸੀਂ ਤਾਂ ਇਹਦਾ ਸਵਾਗਤ ਕਰਨ ਆਏ ਆ, ਸਵਾਗਤ ਵੀ ਇਹ ਕਿਸਾਨ ਆਗੂ ਹੈਗਾ, ਉਹ ਬਠਿੰਡੇ ਦੇ ਨਾਲ ਰਹਿਣ ਵਾਲਾ ਹੈ। ਇਹ ਚੰਗੀ ਤਰ੍ਹਾਂ ਮੈਂ ਜਾਣਦਾ, ਮੈਂ ਸਾਰਾ ਏਰੀਆ ਭਰਿਆ ਆ ਬਠਿੰਡੇ ਦਾ।
ਛਾਵੇਂ ਜਿਹੇ ਹੋ ਜਾਓ ਬਾਈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਡੇ ਭੈਣ ਭਾਈ, ਸਾਡੀਆਂ ਮਾਤਾ ਇਹ ਆਵਾਜ਼ ਸੁਣ ਰਹੀਆਂ ਜਾਂ ਸਾਡੇ ਭਰਾ ਆਵਾਜ਼ ਸੁਣ ਰਹੇ ਆ, ਉਹ ਇੱਥੇ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰੋ। ਅਸੀਂ ਜਿਹੜੀ ਗੱਲ ਆ, ਉਹ ਆਪਦੇ ਵਾਸਤੇ ਨਹੀਂ, ਤੁਹਾਡੇ ਬੱਚਿਆਂ ਵਾਸਤੇ ਔਰ ਤੁਹਾਡੇ ਨਾਲ ਜਿਹੜੇ ਹੋ ਰਹੇ ਅਤਿਆਚਾਰ ਵਾਸਤੇ ਗੱਲ ਕਰਨ ਆਏ ਆ। ਇਹ ਗੱਲਾਂ ਜ਼ਰੂਰ ਸੁਣ ਲਓ। ਇਹ ਨਾ ਤੁਹਾਨੂੰ ਅਕਾਲੀਆਂ ਨੇ ਦੱਸੀਆਂ ਔਰ ਨਾ ਹੀ ਤੁਹਾਨੂੰ ਝਾੜੂ ਵਾਲਿਆਂ ਨੇ, ਤੇ ਉਹ ਆਪਦਾ ਮੁਜਰਾ ਕਰਕੇ ਤੁਹਾਡੇ ਕੋਲੋਂ ਵੋਟਾਂ ਲੈ ਕੇ ਜਾਂਦੇ ਰਹੇ ਸੀ। ਹੁਣ ਜਿੰਨੇ ਵੀ ਮੇਰੇ ਇੱਥੇ ਸੱਜਣ ਖੜ੍ਹੇ ਆ, ਪਹਿਲਾਂ ਤਾਂ ਉਹਨਾਂ ਨੂੰ ਮੈਂ ਜ਼ਰੂਰ ਫਤਿਹ ਦੀ ਸਾਂਝ ਪਾਉਣਾ ਤੇ ਗੱਜ ਕੇ ਬੁਲਾਇਆ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਸ ਤਰ੍ਹਾਂ ਦੀ ਹੈ ਵੱਡੇ ਭਾਈ, ਚਲੋ ਮੇਰਾ ਭਰਾ ਝਾੜੂ ਵਾਲਾ, ਤੁਸੀਂ ਵਾਰੀ ਵਾਰੀ ਉਹਦਾ ਮਜ਼ਾਕ ਨਾ ਉਡਾਈ ਜਾਓ। ਉਹਦਾ ਕਾਰਨ ਕੀ ਆ ਕਿ ਆਪਾਂ ਜਿਹੜੇ ਲੋਕ ਆ ਪੰਜਾਬ ਦੇ ਠੱਗੇ ਜਾਂਦੇ ਆ, ਕਦੇ ਕਿਤੋਂ ਠੱਗੇ ਗਏ, ਕਦੇ ਕਿਤੋਂ ਠੱਗੇ ਗਏ, ਤੇ ਜੇਕਰ ਹੁਣ ਇਹਨੂੰ ਵੀ ਠੱਗ ਕੇ ਲੈ ਗਿਆ ਤੇ ਹੁਣ ਇਹਨੂੰ ਮਜਬੂਰ ਤਾਂ ਨਾ ਕਰੋ। ਆ ਜਾ, ਨੇੜੇ ਆ ਜਾ, ਉਹ ਆ ਜਾ। ਆ ਪਿੰਡ ਵਾਲੇ ਆ ਜਿਹੜੇ, ਇਹ ਕਹਿੰਦੇ ਆ ਵੀ ਇਹ ਝਾੜੂ ਦਾ ਲੀਡਰ ਆ, ਹੁਣ ਸਾਡੀ ਇਹ ਸੁਣਦਾ ਨਹੀਂ। ਹੁਣ ਗੱਲ ਸੱਚੀ ਦੱਸਣੀ ਆ, ਮੈਂ ਕਿਹਾ ਵੀ ਮੈਂ ਇਹਨੂੰ ਕੁਛ ਨਹੀਂ ਕਹਿੰਦਾ, ਕਿਉਂਕਿ ਝਾੜੂ ਵਾਲੇ ਆਪਦੇ ਐਮਐਲਏ ਦੀ ਨਹੀਂ ਸੁਣਦੇ, ਇਹਦੀ ਵਿਚਾਰੇ ਦੀ ਕਿੱਥੇ ਸੁਣਦੇ ਹੋਣਗੇ ਗੱਲ।
ਸਹੀ ਗੱਲ ਹੈ।
ਅੱਖਾਂ 'ਚ ਪਾਣੀ ਨਹੀਂ, ਸੱਚੀ ਗੱਲ ਹੈ।
ਸਹੀ ਗੱਲ ਹੈ।
ਹਾਂ, ਇਸ ਕਰਕੇ ਮੈਂ ਕਹੂੰਗਾ ਕਿ ਮੇਰੀ ਇਸ ਭਰਾ ਦੇ ਨਾਲ ਕੋਈ ਮੇਰਾ ਗਿਲਾ ਸ਼ਿਕਵਾ ਨਹੀਂ, ਪਰ ਬੇਨਤੀ ਇੰਨੀ ਹੈ, ਮੇਰੇ ਵੀਰਾਂ ਨੂੰ ਬੇਨਤੀ ਕਰਦਾ, ਮੈਂ ਕੋਈ ਕਮੇਡੀ ਨਹੀਂ ਕਰੀ ਜਾਂਦਾ। ਮੈਂ ਗੱਲਾਂ ਤੁਹਾਡੇ ਨਾਲ ਉਹ ਕਰਨੀਆਂ ਜਿਹੜੀਆਂ ਤੁਹਾਡੇ ਨਾਲ ਕਿਸੇ ਪਾਰਟੀ ਨੇ ਨਹੀਂ ਕੀਤੀਆਂ।
ਤੇ ਉਹ ਮੇਰੀਆਂ ਗੱਲਾਂ ਵੱਲ ਗੌਰ ਫਰਮਾ ਦੇ ਜੇ, ਸਿਰਫ 15-20 ਮਿੰਟਾਂ ਦੀ ਗੱਲ ਆ। ਪਹਿਲੀ ਗੱਲ ਤਾਂ ਮੈਂ ਕਹੂੰਗਾ, ਮੇਰੇ ਆਹ ਮਜ਼ਦੂਰ ਵੀਰ ਖੜ੍ਹੇ ਆ, ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਕਿ ਸਾਡੀ ਕਦੇ ਕੋਈ ਗੱਲ ਨਹੀਂ ਕਰਦੇ। ਐਵੇਂ ਗੱਲ ਕੀਤੀ ਨਾ ਤੁਸੀਂ? ਮੈਂ ਕੋਈ ਝੂਠ ਤਾਂ ਨਹੀਂ ਕਹਿੰਦਾ। ਹੁਣ ਚੱਪਲ ਲਾ ਲਓ, ਜੇ ਮੈਂ ਝੂਠ ਬੋਲਾਂ, ਮੇਰੇ ਸਿਰ 'ਚ ਮਾਰਿਆ ਜੇ। ਤੁਸੀਂ ਕਹਿੰਦੇ ਆ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅਸਲ ਗੱਲ ਇਹ ਆ ਮੇਰੇ ਵੀਰੋ ਕਿ ਅਸੀਂ ਆਪਦੇ ਹੱਕਾਂ ਲਈ ਖੁਦ ਖੜ੍ਹੇ ਨਹੀਂ ਹੁੰਦੇ। ਅਸੀਂ ਕਿਸੇ ਨੂੰ ਕਹਿੰਦੇ ਆ ਵੀ ਸਾਡੇ ਹੱਕ ਤੂੰ ਬੋਲ। ਜਿਹੜੇ ਵਿਅਕਤੀ ਖੁਦ ਆਪਦੇ ਹੱਕ ਲੈਂਦੇ ਆ, ਉਹਨਾਂ ਦੇ ਹੱਕ ਉਹਨਾਂ ਨੂੰ ਮਿਲਦੇ ਆ। ਤੇ ਉਹ ਜਿਹੜੀ ਤੁਸੀਂ ਗੱਲ ਕੀਤੀ ਆ ਨਰੇਗਾ ਦੀ, ਮੈਂ ਕੋਈ ਨਰੇਗਾ ਸਕੀਮ ਨੂੰ ਮਾੜਾ ਨਹੀਂ ਆਂਹਦਾ, ਪਰ ਮੈਂ ਨਾਲ ਤੁਹਾਨੂੰ ਇਹ ਵੀ ਕਹਿ ਦਿੰਦਾ ਕਿ ਮੈਂ ਕਈ ਵਾਰ ਕਿਹਾ ਕਿ ਨਰੇਗਾ ਸਕੀਮ ਬੰਦ ਕਰ ਦਿਓ। ਹੁਣ ਗੁੱਸਾ ਨਾ ਕਰ ਲਈਂ ਕਿਤੇ, ਕਵੇਂ ਇਹਨੂੰ ਫੜੋ ਪਹਿਲਾਂ ਦੌੜਾ ਵੇਖੀਂ ਕਿਤੇ। ਗੱਲ ਕੀ ਆ, ਮੇਰਾ ਬੜੇ ਪਿੰਡਾਂ ਦੇ ਵਿੱਚ ਬੜੇ ਲੋਕਾਂ ਨੇ ਵਿਰੋਧ ਕੀਤਾ, ਯਾਰ ਵੀ ਤੂੰ ਨਰੇਗਾ ਵਾਲਿਆਂ ਨੂੰ ਕਿਉਂ ਕਹਿਣਾ? ਮੈਂ ਕਿਹਾ ਵੀ ਸਾਡੇ ਜਿਹੜੇ ਗਰੀਬ ਭਾਈਚਾਰਾ, ਚਾਹੇ ਕੋਈ ਐਸਸੀ ਆ, ਚਾਹੇ ਕੋਈ ਬੀਸੀ ਆ, ਚਾਹੇ ਕੋਈ ਜਨਰਲ ਆ, ਚਾਹੇ ਕੋਈ ਹਿੰਦੂ, ਚਾਹੇ ਕੋਈ ਮੁਸਲਮ, ਚਾਹੇ ਕੋਈ ਸਿੱਖ, ਚਾਹੇ ਕੋਈ ਈਸਾਈ, ਮੈਂ ਗੱਲ ਕਰ ਰਿਹਾ ਗਰੀਬ ਦੀ ਜੀ। ਕਿਸੇ ਵੀ ਕੌਮ ਦੇ ਵਿੱਚ ਜਿਹੜਾ ਵੀ ਗਰੀਬ ਹੁੰਦਾ, ਉਹਦੀ ਕਦੇ ਵੀ ਕੋਈ ਨਹੀਂ ਬਾਤ ਪੁੱਛਦਾ। ਮੈਂ ਤਾਂ ਇਹ ਕਹਿਣਾ ਹੁੰਨਾ ਕਿ ਜਿਹੜਾ ਨਰੇਗਾ ਦਾ 30 ਤੋਂ 40 ਲੱਖ ਰੁਪਈਆ ਪਿੰਡਾਂ ਦੇ ਵਿੱਚ ਆਉਂਦਾ ਆਏ ਸਾਲ, ਉਹ ਜਿਹੜਾ 30-35 ਲੱਖ ਰੁਪਈਆ ਉਹ ਉਹਨਾਂ ਨੂੰ ਨਹੀਂ ਮਿਲਦਾ ਜਿਹੜੇ ਕੰਮ ਕਰਦੇ ਆ, ਉਹ ਉਹਨਾਂ ਦੇ ਖਾਤਿਆਂ 'ਚ ਜਾ ਵੜਦਾ ਜਿਹੜੇ ਘਰਾਂ 'ਚ ਬੈਠੇ ਹੁੰਦੇ ਆ। ਹਾਂ ਦਾ ਨਾਅਰਾ ਮਾਰ ਕੇ ਤੇ ਗੱਲ ਝੂਠ ਤਾਂ ਨਹੀਂ? ਹਾਂ, ਤੂੰ ਹੀ ਸਵਾਲ ਕੀਤਾ ਸੀ, ਹੁਣ ਤੇਰੇ ਨਾਲ ਹੀ ਗੱਲ ਕਰਨੀ ਅੱਖਾਂ 'ਚ ਅੱਖਾਂ ਪਾ ਕੇ। ਪਹਿਲਾਂ ਮੈਂ ਨਹੀਂ ਅੱਖਾਂ 'ਚ ਅੱਖਾਂ ਪਾਉਂਦਾ ਸੀ, ਪਰ ਜਦੋਂ ਦਾ ਭਗਵੰਤ ਮਾਨ ਵਿਧਾਨ ਸਭਾ 'ਚ ਐਂ ਕਹਿਣ ਲੱਗਿਆ, "ਅੱਖਾਂ 'ਚ ਅੱਖਾਂ ਪਾ, ਅੱਖਾਂ 'ਚ ਅੱਖਾਂ ਪਾ", ਉਦੋਂ ਦਾ ਹੁਣ ਅੱਖਾਂ 'ਚ ਅੱਖਾਂ ਪਾਉਣ ਦਾ ਸਾਨੂੰ ਵੀ ਸਵਾਦ ਪੈ ਗਿਆ ਵੀ ਗੱਲ ਹੀ ਤਾਂ ਕਰਨੀ ਹੈ ਜੇ ਅੱਖਾਂ 'ਚ ਅੱਖਾਂ ਪਾਊਗਾ ਤਾਂ। ਹੁਣ ਅੱਖਾਂ 'ਚ ਅੱਖਾਂ ਪਾਈ ਰੱਖੀ। ਹੁਣ ਮੈਂ ਕਹਿੰਦਾ 30 ਤੋਂ 40 ਲੱਖ ਰੁਪਈਆ ਆਏ ਸਾਲ ਪਿੰਡ ਦੇ ਵਿੱਚ ਆਉਂਦਾ, ਜੇਕਰ ਉਹੀ 30-40 ਲੱਖ ਰੁਪਈਆ ਅਸੀਂ ਸਾਡੇ ਲੋਕਾਂ ਵਾਸਤੇ, ਚਾਹੇ ਕੋਈ ਗਰੀਬ ਭਾਈਚਾਰਾ ਕਿਸੇ ਜਾਤੀ ਦਾ, ਚਾਹੇ ਕਿਸੇ ਧਰਮ ਦਾ, ਉਹੀ 40-50 ਲੱਖ ਰੁਪਈਆ ਲਾ ਕੇ, 1 ਕਰੋੜ ਰੁਪਈਆ ਲਾ ਕੇ ਪਿੰਡ ਦੇ ਵਿੱਚ ਫੈਕਟਰੀ ਖੋਲ੍ਹ ਦਿਓ, ਜਿਹਦੇ ਵਿੱਚ ਔਰਤਾਂ ਕੰਮ ਕਰ ਸਕਣ ਤੇ ਆਏ ਮਹੀਨੇ ਦੇ ਉਹਨਾਂ ਦੇ ਖਾਤੇ ਦੇ ਵਿੱਚ 8000 ਰੁਪਈਆ ਆ ਜਾਏ। ਪਰ ਉਹਨਾਂ ਨੇ ਤੁਹਾਨੂੰ ਜਾਣ ਬੁੱਝ ਕੇ ਜਿਹੜੀ ਕਹਿ ਲਓ ਆ ਨਰੇਗਾ ਸਕੀਮ ਦੇ ਵਿੱਚ, ਠੀਕ ਆ, ਜਦੋਂ ਇਹ ਕੰਮ ਸ਼ੁਰੂ ਹੋਇਆ ਹੋਣਾ, ਬਹੁਤ ਯੁੱਧ ਲੱਗੇ ਹੋਣੇ ਆ, ਪਰ ਜਿਹੜਾ ਅੱਜ ਸਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਹਿਬ, ਲੱਖੋਵਾਲ ਸਾਹਿਬ ਆ ਗਏ ਆ ਜੀ। ਇਹਨਾਂ ਦੀ ਹੁਣ ਆਪਾਂ ਗੱਲ ਸੁਣੀ ਆ। ਸਿਧਾਨਾ ਸਾਹਿਬ, ਹੁਣ ਸਿਧਾਨਾ ਸਾਹਿਬ ਆਪਣੀਆਂ ਗੱਲਾਂ ਕਰਨਗੇ, ਅਸੀਂ ਇਹਨਾਂ ਦਾ ਨਮਸਕਾਰ ਕਰਦੇ ਹਾਂ।
ਇਹ ਬਾਬੇ ਤੇ ਮੇਰੀਆਂ ਕੀ ਪਤਾ ਮੇਰੀਆਂ ਗੱਲਾਂ ਲੜ ਗਈਆਂ।
ਹਾਂ, ਨਹੀਂ, ਨਹੀਂ, ਨਹੀਂ। ਅਸੀਂ ਤਾਂ ਇਹਦਾ ਸਵਾਗਤ ਕਰਨ ਆਏ ਆ, ਸਵਾਗਤ ਵੀ ਇਹ ਕਿਸਾਨ ਆਗੂ ਹੈਗਾ, ਉਹ ਬਠਿੰਡੇ ਦੇ ਨਾਲ ਰਹਿਣ ਵਾਲਾ ਹੈ। ਇਹ ਚੰਗੀ ਤਰ੍ਹਾਂ ਮੈਂ ਜਾਣਦਾ, ਮੈਂ ਸਾਰਾ ਏਰੀਆ ਭਰਿਆ ਆ ਬਠਿੰਡੇ ਦਾ।
ਛਾਵੇਂ ਜਿਹੇ ਹੋ ਜਾਓ ਬਾਈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।